ਦੋਸਤੋ, ਅੱਜ ਆਪਾਂ Bhagwasi ਪਿੰਡ ਦੇ ਵਿੱਚ ਆਏ ਹਾਂ ਜੀ। Derabassi ਹਲਕੇ ਦਾ ਇਹ ਪਿੰਡ ਹੈਗਾ ਤੇ ਤੁਸੀਂ ਪਿੰਡ ਦੇਖ ਸਕਦੇ ਹੋ। ਤੇ ਅੱਜ ਇੱਕ ਚੀਜ਼ ਨਵੀਂ ਆਪਾਂ ਇੱਥੇ ਤੁਹਾਨੂੰ ਦਿਖਾਵਾਂਗੇ। ਇੱਥੇ ਤੁਸੀਂ ਲਾਈਟਾਂ ਦੇਖ ਰਹੇ ਹੋ ਉੱਪਰ, ਇਹ ਤਾਂ ਬਿਜਲੀ ਦੇ ਨਾਲ ਹੈ ਸਿਸਟਮ ਇਹਦਾ, ਲੇਕਿਨ ਇੱਕ ਹੋਰ ਵੀ ਲਾਈਟਾਂ ਇੱਥੇ ਪੂਰੇ ਪਿੰਡ ਦੇ ਵਿੱਚ ਲਗਾਈਆਂ ਗਈਆਂ ਹੈ। ਤੇ ਸਾਡੇ ਨਾਲ sarpanch ਸਾਹਿਬ ਹੈਗੇ ਜੀ। ਹਾਂਜੀ sarpanch ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, ਧੰਨਵਾਦ ਜੀ।
ਤੇ ਪਿੰਡ Derabassi ਤੋਂ ਕਿੰਨੀ ਦੂਰ ਹੈਗਾ ਇਹ? ਇੱਧਰ ਨੂੰ ਦੱਸਣ,
ਇਹ Derabassi ਤੋਂ ਲਗਭਗ ਕੋਈ 10 ਕਿਲੋਮੀਟਰ ਦੂਰ ਹੈਗਾ ਜੀ।
10 ਕਿਲੋਮੀਟਰ ਦੀ ਦੂਰੀ ਤੇ ਹੈਗਾ ਜੀ ਪਿੰਡ।
ਹਾਂਜੀ ਸਰ।
ਤੇ ਠੀਕ ਹੈ ਜੀ, ਅੱਜ ਥੋੜ੍ਹਾ ਜਿਹਾ ਆਪਾਂ ਘੁੰਮਦੇ ਪਿੰਡ ਦੇ ਵਿੱਚ, ਨਾਲੇ ਇੱਥੇ ਪਿੰਡ ਦੇ ਵਿੱਚ ਜਿਹੜੀਆਂ ਤੁਸੀਂ ਇਲੈਕਟ੍ਰੀਸਿਟੀ, ਜਿਹੜੀ ਬਿਜਲੀ ਤੁਸੀਂ ਇੱਥੇ ਸਿਸਟਮ ਕੋਈ ਤਿਆਰ ਕੀਤਾ, ਉਹਦੇ ਬਾਰੇ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਆਪਾਂ ਇੱਥੇ ਦਿਖਾਉਂਦੇ ਆ ਜੀ।
ਹਾਂ ਬਿਲਕੁਲ, ਆ ਜਾਓ ਸਰ, ਆਪਾਂ ਦਿਖਾ।
ਆਓ ਚਲੀਏ। ਅੱਛਾ, ਇਹ ਆਪਾਂ ਪਿੰਡ ਦੇ ਵਿੱਚ ਕਿੰਨੀ ਵੋਟ ਹੈਗੀ ਹੈ ਜੀ?
ਪਿੰਡ ਦੇ ਵਿੱਚ ਟੋਟਲ ਐਤਕੀ 631 ਵੋਟ ਸੀ ਸਰ ਜੀ।
ਅੱਛਾ ਜੀ, ਤੇ ਆਪਾਂ ਜੇ ਆਬਾਦੀ ਦੀ ਗੱਲ ਕਰੀਏ ਤੇ ਆਬਾਦੀ 1000 ਪਲੱਸ ਇਹਦੀ ਆਬਾਦੀ ਹੈਗੀ ਹੈ।
ਆਬਾਦੀ 1000 ਪਲੱਸ ਹੋਏਗੀ ਸਰ ਜੀ।
ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ ਜੀ, ਆਹ ਕੁਰਸੀਆਂ ਵੇਚਣ ਵਾਲਾ ਵੀ ਤੁਰਿਆ ਜਾਂਦਾ ਇੱਧਰ ਨੂੰ। ਹੈਂ।
ਇਹ ਆਪਣਾ ਨਵਾਂ ਮੰਦਰ ਤਿਆਰ ਕਰ ਰਹੇ ਹਾਂ ਜੀ ਆਪਣਾ ਸ਼ਿਵ ਜੀ ਦਾ ਆਪਣਾ ਮੰਦਰ ਤਿਆਰ ਕਰ ਰਹੇ ਹਾਂ ਜੀ।
ਇਹ ਇੱਧਰ ਜੀ ਆ ਮੰਦਿਰ ਵੀ ਇੱਥੇ ਪਿੰਡ ਦਾ, ਸ਼ਿਵ ਜੀ ਮਹਾਰਾਜ ਦਾ ਮੰਦਿਰ ਇੱਥੇ ਤਿਆਰ ਹੋ ਰਿਹਾ। Derabassi ਹਲਕੇ ਦੇ ਆਪਾਂ ਜੇ ਗੱਲ ਕਰੀਏ ਤਾਂ ਇੱਥੇ ਜਿਹੜੀ ਇਹ ਕਮਿਊਨਿਟੀਜ਼ ਹੈਗੀਆਂ, ਸੈਣੀ ਕਮਿਊਨਿਟੀ ਹੈ, ਬਰਾਦਰੀ ਹੈਗੀ ਹੈ ਬਹੁਤ ਜ਼ਿਆਦਾ, ਗੁੱਜਰ ਬਰਾਦਰੀ ਬਹੁਤ ਹੈਗੀ ਹੈ।
ਹਾਂਜੀ
ਇਹ ਜਿਹੜਾ ਪਿੰਡ ਹੈਗਾ ਇਹਦੇ ਵਿੱਚ ਮੇਰਾ ਖਿਆਲ ਬ੍ਰਾਹਮਣ, ਪੰਡਿਤ ਤੇ ਹੋਰ ਹੈ ਨਾ
ਹਾਂਜੀ, ਇਹਦੇ ਵਿੱਚ ਜੀ ਆਪਣਾ ਸਭ ਤੋਂ ਆਪਣਾ ਜੀ ਮਹਿਰਾ ਕੌਮ, ਮਹਿਰਾ ਹੋ ਗਏ ਔਰ ਮਹਿਤਾ ਹੋ ਗਏ ਪੰਡਤ, ਔਰ ਆਪਣਾ ਮੋਮਡਨ ਵੀ ਹੈਗੇ ਨੇ ਜੀ, ਆਪਣਾ ਦਖਾਨ ਲੁਹਾਰ ਮਿਲੇ ਜੁਲੇ ਨੇ ਸਾਰੇ ਜੀ।
ਬਰਾਦਰੀ ਹੈਗੀ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਹੂੰ ਅੱਛਾ ਜੀ, ਸਾਰੇ ਵਧੀਆ, ਠੀਕ ਹੈ ਜੀ, ਵਾਹ ਜੀ ਵਾਹ।
ਆਪਸ 'ਚ ਭਾਈਚਾਰਾ ਬੜਾ ਵਧੀਆ ਜੀ ਸਭ ਦਾ ਜੀ। ਇਹ ਆਪਣਾ ਪਲਾਂਟ ਲੱਗਿਆ ਹੋਇਆ ਜੀ, ਪਲਾਂਟ ਲਵਾਇਆ ਜੀ ਆਪਣਾ,
ਇਹ ਦੇਖੋ ਜੀ, ਅੱਛਾ ਜੀ, ਇਹ ਇੱਧਰ ਆ ਦੇਖੋ ਜੀ, ਆ ਜਿੱਥੇ ਲਿਖਿਆ ਜੀ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਓ, ਸਗੋਂ ਇਸ ਨੂੰ ਖੇਤ ਵਿੱਚ ਹੀ ਮਿਲਾਓ। ਇੱਕ ਬੜਾ ਵਧੀਆ ਖੇਤੀਬਾੜੀ ਮਹਿਕਮੇ ਵੱਲੋਂ ਇੱਕ ਸੰਦੇਸ਼ ਲੱਗਿਆ ਹੋਇਆ ਆ। ਉੱਪਰ ਦੇਖ ਸਕਦੇ ਹੋ ਤੁਸੀਂ ਇਸ ਬਿਲਡਿੰਗ ਦੇ ਉੱਪਰ, ਇਹ ਕਾਫੀ ਵਧੀਆ ਵੱਡਾ ਪ੍ਰੋਜੈਕਟ ਹੈਗਾ ਜੀ ਇਹ।
ਇਹਦੇ ਉੱਪਰ ਹੋ ਕੇ ਲੈ ਲਓ।
ਆਪਾਂ ਦਿਖਾਉਂਦੇ ਜੀ ਤੁਹਾਨੂੰ, ਥੋੜ੍ਹੀ ਜਿਹੀ ਮੈਨੂੰ ਵੀ ਮਿਹਨਤ ਕਰਨੀ ਪੈਣੀ ਆ ਦੇਖ ਕੇ। Sarpanch ਸਾਹਿਬ ਜਰਾ ਕੁ
ਹਾਂ, ਦੱਬ ਰੱਖੇ, ਦੱਬ ਰੱਖੇ।
ਮਾੜਾ ਜਿਹਾ ਆਇਓ ਜੀ ਜਰਾ ਕੁ, ਸਰੀਰ ਵੀ ਐਸਾ ਹੈ। ਆਹ ਦੇਖਿਓ ਜਰਾ, ਇਹ ਹੈ ਜੀ ਪੂਰਾ ਪ੍ਰੋਜੈਕਟ ਇੱਥੇ ਲੱਗਿਆ ਹੋਇਆ ਆ, ਤੁਸੀਂ ਦੇਖ ਸਕਦੇ ਹੋ। ਤੇ sarpanch ਸਾਹਿਬ, ਇਹ ਕਿੰਨੇ ਕਿਲੋ ਵਾਟ ਦਾ ਹੈਗਾ ਜੀ ਇਹ? ਇਹਦਾ ਕੈਪੈਸਿਟੀ ਕੀ ਹੈਗੀ ਹੈ?
ਕਪੈਸਿਟੀ ਇਹਦੀ ਲਗਭਗ 100 ਕਿਲੋ ਵਾਟ ਦੀ ਤਾਂ ਨਹੀਂ, ਉਹ ਘੱਟ ਘੱਟ ਹੀ ਹੋਏਗੀ।
ਘੱਟ ਹੀ ਹੋਏਗਾ।
ਹਾਂਜੀ ਹਾਂਜੀ, 15-20 ਕਿਲੋ।
ਤੇ ਕਿੰਨੀਆਂ ਲਾਈਟਾਂ ਇਹਦੇ ਨਾਲ, ਸਟਰੀਟ ਲਾਈਟਾਂ ਪਿੰਡ ਦੀਆਂ ਤੁਹਾਨੂੰ ਮੈਂ ਦੱਸ ਦਵਾਂ ਪਹਿਲਾਂ ਜੀ, ਇਹ solar ਐਨਰਜੀ ਦਾ ਸਿਸਟਮ ਇੱਥੇ ਲਗਾਇਆ ਗਿਆ ਹੈਗਾ ਜੀ, ਤੇ ਜਿਹੜੀ ਸੌਰ ਊਰਜਾ ਆਪਾਂ ਜਿਸ ਨੂੰ ਆਪਾਂ ਕਹਿੰਦੇ ਹੈਗੇ ਆ ਜੀ, ਤੇ ਇਹੀ ਹੈ, ਇਸ ਤਰ੍ਹਾਂ ਹੀ ਹੈ ਜੀ ਸਾਰਾ।
ਜੀ। ਬਿਲਕੁਲ ਬਿਲਕੁਲ ਸਰ।
ਤੇ ਇਹ ਮੇਰਾ ਖਿਆਲ derabassi ਦੇ ਵਿੱਚ ਸ਼ਾਇਦ ਪਹਿਲਾ ਜਾਂ ਦੂਜਾ ਪਿੰਡ ਹੋਣਾ ਹੈਗਾ ਸਭ ਤੋਂ ਪਹਿਲਾਂ।
ਨਹੀਂ, ਮੇਰੇ ਹਿਸਾਬ ਨਾਲ 93 ਪੰਚਾਇਤਾਂ 'ਚੋਂ ਪਹਿਲਾ ਹੀ ਪਿੰਡ ਹੈ ਜਿਹਦੇ 'ਚ ਇਹ ਪਲਾਂਟ ਲੱਗਿਆ ਜੀ।
ਅੱਛਾ ਜੀ, ਇਹ solar ਐਨਰਜੀ ਦਾ ਪੂਰਾ ਪਲਾਂਟ ਇੱਥੇ ਲੱਗਿਆ ਹੈਗਾ ਜੀ।
ਜੀ ਜੀ ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ।
ਤੇ ਇਹਦੇ ਵਿੱਚ ਇਹ ਕਿਵੇਂ ਦਿਮਾਗ 'ਚ ਕਿਵੇਂ ਆਇਆ ਜੀ, ਕਿਸ ਤਰ੍ਹਾਂ ਹੋਇਆ ਜੀ, ਇਹ ਉਪਜਿਆ ਕਿਵੇਂ ਜੀ ਸਾਰਾ ਸਿਸਟਮ?
ਉਪਜਿਆ ਆਪਾਂ ਇੱਕ ਦਿਨ ਪਹਿਲਾਂ ਚਲੋ ਪਿੰਡ 'ਚ ਹੀ ਰਹਿੰਦੇ ਆ ਜੀ, ਇੱਕ ਦਿਨ ਰਾਤੀ ਲਾਈਟ ਭੱਜ ਗਈ, ਸਾਰਾ ਪਿੰਡ ਹਨੇਰੇ 'ਚ।
ਹੂੰ
ਤਾਂ ਫਿਰ ਦਿਮਾਗ 'ਚ ਆਇਆ ਆਪਾਂ ਦੇਖ ਕੇ ਕਿ ਆਪਾਂ solar ਵਾਲੀ ਲਾਈਟਾਂ ਤੋਂ ਬਜਾਏ ਪਲਾਂਟ ਹੀ ਲਗਾਈਏ ਕਿ ਸਾਰੇ ਪਿੰਡ 'ਚ ਕਈ ਲਾਈਟ ਦੀ ਪ੍ਰੋਬਲਮ ਨਾ ਹੋਵੇ।
ਹੂੰ ਹੂੰ ਹੂੰ
ਹੁਣ ਅੱਗੇ ਨੂੰ ਵੀ ਅਸੀਂ ਸੋਚਾਂਗੇ ਕਿ ਪਿੰਡ ਵਾਸਤੇ ਵੀ ਇਹ ਪਲਾਂਟ ਲਗਾਇਆ ਜਾਵੇ।
ਹੂੰ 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 ਹਾਂ, ਕਿਉਂਕਿ ਸਰਕਾਰਾਂ ਦੀਆਂ ਵੀ ਵਧੀਆ ਸਕੀਮਾਂ ਆਈਆਂ ਹੋਈਆਂ ਹੈਗੀਆਂ ਜੀ। ਰੂਫ ਟੌਪ ਸਿਸਟਮ ਵੀ ਇੱਕ ਆਇਆ ਹੋਇਆ, ਉਹ 'ਚ ਮੇਰੇ ਖਿਆਲ ਸਬਸਿਡੀ ਵੀ ਹੈਗੀ ਹੈ, ਹੈ ਨਾ?
ਬਿਲਕੁਲ ਬਿਲਕੁਲ ਸਰ।
ਵਧੀਆ ਸਬਸਿਡੀ ਹੈਗੀ ਹੈ ਨਾ।
ਅੱਛਾ, ਸਭ ਤੋਂ ਵੱਡਾ ਯੋਗਦਾਨ ਰਿਹਾ ਐਮਐਲਏ ਸਾਹਿਬ ਦਾ, ਆਪਣੇ ਕੁਲਜੀਤ ਸਿੰਘ ਰੰਧਾਵਾ ਸਾਹਿਬ ਦਾ।
ਕੁਲਜੀਤ ਸਿੰਘ ਰੰਧਾਵਾ ਜੀ ਦਾ। ਵਾਹ ਜੀ ਵਾਹ।
ਉਹਨਾਂ ਨੇ ਸਪੈਸ਼ਲੀ ਹਦਾਇਤ ਦਿੱਤੀ ਕਿ ਪਿੰਡ bhagwasi ਇਹ ਕੰਮ ਕਰਵਾਓ।
ਹੂੰ ਹੂੰ ਠੀਕ ਹੈ ਜੀ। ਜੇ ਆਪਾਂ ਇਹਦੀ ਕੋਸਟ ਦੀ ਗੱਲ ਕਰੀਏ, ਲਾਗਤ ਕਿੰਨੀ ਕੁ ਲਾਗਤ ਇਹਦੇ ਉੱਪਰ ਆਈ ਹੈ ਜੀ ਇਹਦੇ?
ਲਾਗਤ ਤਾਂ ਹੁਣ ਹੁਣੇ ਹੁਣੇ ਲੱਗਿਆ ਜੀ, ਹੁਣੇ ਇਹਦੀ ਪੇਮੈਂਟ ਕਰਨੀ ਹੈ ਜੀ ਆਪਾਂ, ਬਾਕੀ ਹੈ।
ਠੀਕ ਹੈ ਜੀ। ਤੇ BDPO ਦਫ਼ਤਰ ਦੇ ਵਿੱਚੋਂ ਵੀ ਤੁਹਾਨੂੰ ਕੋਈ ਸਹਿਯੋਗ, ਕਿਉਂਕਿ ਉਹਨਾਂ ਤੋਂ ਬਗੈਰ ਤਾਂ ਮੇਰਾ ਖਿਆਲ ਹੈ ਨਾ।
ਨਹੀਂ ਨਹੀਂ, ਪੂਰਾ ਪੂਰਾ ਫੁੱਲ ਬਟਾ ਫੁੱਲ ਸਹਿਯੋਗ ਮਿਲਿਆ ਜੀ।
ਠੀਕ ਹੈ ਜੀ। ਤੇ ਕਿੰਨੀਆਂ ਮਤਲਬ ਟੋਟਲ ਕਿੰਨੀਆਂ ਲਾਈਟਾਂ ਲੱਗੀਆਂ ਤੇ ਕਿੰਨੇ ਖੰਭਿਆਂ ਦੇ ਉੱਪਰ ਇਹ ਸਾਰਾ ਹੈਗਾ ਜੀ ਇਹ?
ਮੇਰੇ ਹਿਸਾਬ ਨਾਲ 80-85 ਲਾਈਟਾਂ ਨਾਲ ਪਿੰਡ ਕਵਰ ਹੋ ਗਿਆ ਜੀ।
ਅੱਛਾ ਜੀ, ਮਤਲਬ ਆਪਾਂ ਕਹਿ ਲਈਏ ਕਿ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਪੰਜਾਬ 'ਚ ਜੇ ਲਾਈਟ ਗਈ ਹੋਵੇ ਪਰ ਪਿੰਡ ਉਰੇ ਚਾਨਣਾ ਰਹੂਗਾ ਜੀ, ਆਪਾਂ ਇਹ ਕਹਿ ਸਕਦੇ ਹਾਂ।
ਪਿੰਡ bhagwasi ਚਾਨਣਾ ਰਹੇਗਾ।
ਵਾਹ ਜੀ ਵਾਹ।
ਬਿਲਕੁਲ ਸਰ,
ਤੇ ਮਤਲਬ ਜਲਦੀ ਹੀ ਤੁਸੀਂ ਜਿੱਦਾਂ ਜ਼ਿਕਰ ਕੀਤਾ ਹੈਗਾ ਕਿ ਅਸੀਂ ਘਰਾਂ ਦੇ ਵਿੱਚ ਵੀ ਇਸ ਨੂੰ ਪਹੁੰਚਾਵਾਂਗੇ ਆਪਾਂ, ਹਨਾ?
ਪਹੁੰਚਾਵਾਂਗੇ ਸਰ, ਬਿਲਕੁਲ।
ਇਹ ਤਾਂ ਦੇਖ, ਇਹਦਾ ਜਿਹੜਾ ਜੀ ਦੇਖੋ ਜੀ, ਇੱਕ ਕਾਮਨ ਸਿਸਟਮ ਹੈਗਾ ਜੀ ਇਹ ਸਟਰੀਟ ਲਾਈਟਸ ਦੇ ਉੱਪਰ ਹੀ ਸਾਰਾ।
ਅੰਦਰ ਦਿਖਾਉਂਦੇ ਹਾਂ ਸਰ ਤੁਹਾਨੂੰ,
ਆਓ ਦੇਖੀਏ ਜੀ ਆਪਾਂ ਅੰਦਰ ਵੀ ਹੈ, ਇਹਨਾਂ ਨੇ
ਬੈਟਰੀ ਵਗੈਰਾ ਲਗਾਏ ਹੋਏ ਨੇ ਆਪਾਂ ਸਾਰਾ ਕੁਝ।
ਸਾਰਾ ਹੀ ਜਿਹੜਾ ਸਿਸਟਮ ਤਿਆਰ ਹੈਗਾ।
ਇਹ ਕੋਈ 10-15 ਕਿਲੋ ਵਾਟ ਦਾ ਜੀ ਆਪਣਾ, ਅੱਗੇ 100 ਕਿਲੋ ਵਾਟ ਤੱਕ ਲੈ ਕੇ ਜਾਣਾ ਜੀ।
ਠੀਕ ਹੈ ਜੀ।
ਇੱਧਰ ਰੱਖਿਆ ਹੋਇਆ ਜੀ ਆਪਣਾ ਸਾਰਾ ਸਿਸਟਮ।
ਇਹ ਹੈ ਜੀ। ਤੇ ਇਹ ਪੂਰੀ ਰਾਤ ਕੱਢ ਜਾਂਦਾ ਜੀ ਇਹ?
ਪੂਰੀ ਰਾਤ ਸਰ।
ਅੱਛਾ ਜੀ। ਤੇ ਇਹਦਾ ਫਿਰ ਆਟੋਮੈਟਿਕ ਆਪਣੇ ਆਪ ਬੰਦ ਹੋ ਜਾਂਦਾ ਹੋਣਾ ਜਾਂ ਇਹਦੇ ਵਿੱਚ ਸੈਂਸਰ ਲੱਗੇ ਹੋਏ ਹੈਗੇ?
ਹਾਂਜੀ ਹਾਂਜੀ ਸਰ, ਸੈਂਸਰ ਹੈ ਸਰ।
ਸੈਂਸਰ ਸਿਸਟਮ ਇਹ ਹੁੰਦਾ ਜੀ ਕਿ ਜਦੋਂ ਚਾਨਣਾ ਹੋ ਜਾਂਦਾ ਹੈਗਾ ਤੇ ਆਟੋਮੈਟਿਕ ਹੀ ਇਹ ਲਾਈਟਾਂ ਬੰਦ ਹੋ ਜਾਂਦੀਆਂ, ਇਸ ਤਰ੍ਹਾਂ ਹੀ ਹੈ ਜੀ?
ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ। sarpanch ਸਾਹਿਬ, ਹੋਰ ਕੀ ਪਿੰਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਕੀ ਕੀ ਚੀਜ਼?
ਹੁਣ ਆਪਾਂ ਨਵਾਂ ਛੇੜਿਆ ਅੱਗੇ ਪਲੇਗਰਾਉਂਡ ਦਾ, ਪਲੇਗਰਾਉਂਡ ਵਿਦ ਪਾਰਕ, ਉਹ ਐਮਐਲਏ ਸਾਹਿਬ ਤੋਂ ਆਪਾਂ ਪਾਸ ਕਰਵਾ ਲਿਆ ਕਹਿ ਕੇ, ਕੰਮ ਚੱਲ ਪਿਆ ਆਪਣਾ।
ਅੱਛਾ ਜੀ। ਹੂੰ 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 ਹੂੰ
ਉਸ ਤੋਂ ਬਾਅਦ ਆਪਾਂ ਛੇੜਾਂਗੇ ਜੀ ਸਕੂਲ ਦਾ।
ਠੀਕ ਹੈ ਜੀ।
ਸਕੂਲ ਬਾਰੇ ਵੀ ਆਪਣੀ ਗੱਲ ਹੋ ਗਈ ਐਮਐਲਏ ਸਾਹਿਬ ਨਾਲ, ਠੀਕ ਹੈ।
ਹੂੰ ਹੂੰ
ਇੱਕ ਤਾਂ ਇਹਨੂੰ ਦੇਖੋ ਪੰਜਵੀਂ ਕਲਾਸ ਤੱਕ ਦਾ ਇਹਨੂੰ ਅਪਗ੍ਰੇਡ ਕਰਾਵਾਂਗੇ।
ਠੀਕ ਹੈ ਜੀ।
ਉਹਦੇ 'ਚ ਪਾਰਕ।
ਠੀਕ ਹੈ ਜੀ।
ਨੈਕਸਟ ਇਹ ਸਾਈਡ 'ਚ ਬਿਲਡਿੰਗ ਪਈ ਹੋਈ ਹੈ ਜੀ ਆਪਣੀ ਬਹੁਤ ਪੁਰਾਣੀ, ਇਹਦਾ ਮਤਾ ਆਪਾਂ ਪਾਤਾ।
ਹਾਂ, ਦੇਖੀਏ ਇੱਕ ਬਾਹਰ ਬੜੇ ਆਪਾਂ ਜੇ ਦੇਖੀਏ ਜਾ ਕੇ ਬਾਹਰ ਚੱਲਦੇ ਜੀ ਆਪਾਂ।
ਇਹਨੂੰ ਡਿਗਾ ਕੇ ਇੱਥੇ ਨਾ ਸ਼ੈੱਡ ਵਗੈਰਾ ਪਾ ਕੇ ਕਮਿਊਨਿਟੀ ਪੂਰਾ ਸੈਂਟਰ ਬਣਾ ਦੇਣਾ ਚਾਰ ਦੀਵਾਰੀ ਕਰਕੇ।
ਇੱਕ ਬੜੀ ਪੁਰਾਣੀ, ਇੱਕ ਆਪਾਂ ਇਹ ਵੀ ਕਹਿ ਲਈਏ ਪੁਰਾਣੀ ਬਿਲਡਿੰਗ ਹੈਗੀ ਹੈ ਜੀ ਇਹ।
ਇਹ ਪੁਰਾਣੀ ਬਿਲਡਿੰਗ ਹੈ ਇਹ।
ਇੱਥੇ ਕੀ ਹੁੰਦਾ ਸੀ ਜੀ ਪਹਿਲਾਂ?
ਇੱਥੇ ਸਕੂਲ ਸੀ ਆਪਣਾ ਪਹਿਲਾਂ।
ਇੱਥੇ ਸਕੂਲ ਹੁੰਦਾ ਸੀਗਾ ਜੀ।
ਜੀ।
ਤੇ ਇੱਥੇ ਹੁਣ ਕੀ ਪ੍ਰੋਜੈਕਟ ਚੱਲੇਗਾ ਜੀ?
ਹੁਣ ਇੱਥੇ ਆਪਾਂ ਨਾ ਕੋਈ ਛੋਟਾ ਪੈਲਸ ਟਾਈਪ ਤਿਆਰ ਹੋ ਜਾਏਗਾ, ਇੱਥੇ ਵੀ ਆਪਣਾ ਬਹਿਣ ਨੂੰ ਹੋ ਜਾਏਗਾ, ਇੱਥੇ ਸ਼ੈੱਡ ਪਾ ਦਾਂਗੇ ਆਪਾਂ।
ਹੂੰ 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 ਹੂੰ
ਚਾਰ ਦੀਵਾਰੀ ਇਹਦੀ ਕਰਕੇ ਨਾ, ਇਹ ਬਾਥਰੂਮ ਵਗੈਰਾ ਸਾਰੇ ਚਾਲੂ ਕਰਾ ਕੇ ਇੱਥੇ ਕੋਈ ਵੀ ਆਪਣਾ ਭੋਗ ਹੋ ਗਿਆ, ਕੁਝ ਹੋ ਗਿਆ, ਛੋਟਾ ਮੋਟਾ ਪ੍ਰੋਗਰਾਮ, ਜਨਮ ਦਿਨ ਹੋ ਗਿਆ, ਇਹ ਆਪਣਾ ਕਰ ਸਕਦਾ ਜੀ ਇੱਥੇ।
ਹੂੰ ਹੂੰ ਮਤਲਬ ਛੋਟੇ ਮੋਟੇ ਕੋਈ ਵੀ ਪ੍ਰੋਗਰਾਮ ਇੱਥੇ ਕਰ ਸਕਦੇ ਆ ਸਾਰੇ ਨਾਲ ਦਾ ਨਾ।
ਜੀ, ਉਹ ਵੱਡੇ ਵਾਸਤੇ ਉਧਰ ਪੈਲਸ ਦਾ ਕੰਮ ਚੱਲ ਰਿਹਾ ਜੀ ਆਪਣਾ।
ਅੱਛਾ, ਪੈਲੇਸ ਵੀ ਬਣ ਰਿਹਾ ਜੀ ਪਿੰਡ ਦੇ ਵਿੱਚ ਜੀ, ਵਾਹ ਜੀ ਵਾਹ।
ਹਾਂਜੀ ਸਰ, ਪੈਲਸ ਦਾ ਕੰਮ ਚੱਲ ਰਿਹਾ ਜੀ ਆਪਣਾ।
ਠੀਕ ਹੈ ਜੀ। ਵੈਸੇ ਤਾਂ ਪਿੰਡਾਂ ਦਾ ਜਿਹੜਾ ਐਟਮੋਸਫੀਅਰ ਹੈਗਾ ਜੀ, ਉਹ ਬਿਲਕੁਲ ਪ੍ਰਦੂਸ਼ਿਤ ਰਹਿਤ ਹੀ ਹੁੰਦਾ ਹੈਗਾ ਜੀ, ਤੇ ਵਧੀਆ ਹੈਗਾ ਜੀ ਇੱਥੇ।
ਜੀ, ਦਿਖਾਉਂਦੇ ਆ ਸਰ ਤੁਹਾਨੂੰ ਪੈਲਸ ਵੀ ਅੱਗੇ ਨਾਲ ਹੀ ਹੈ ਜੀ ਨਾਲ।
ਆਓ ਚਲੀਏ ਜੀ ਆਪਾਂ। ਇਹ ਪਿੰਡ ਦਾ ਪੈਲੇਸ ਬਣ ਰਿਹਾ ਜੀ, ਹਾਂਜੀ, ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ ਸਰ,
ਇਹ ਕਿੰਨੀ ਜਗ੍ਹਾ ਕਿੰਨੀ ਹੈਗੀ ਹੈ ਜੀ ਇਹ ਇੱਥੇ?
ਇਹ ਜਗ੍ਹਾ ਲਗਭਗ ਅਰਾਊਂਡ ਆਪਣਾ 2.5, ਨਹੀਂ 2 ਕਿੱਲੇ ਤਾਂ ਨਹੀਂ ਹੈਗੇ, ਕਿੱਲੇ ਤੋਂ ਉੱਪਰ ਹੈ, ਕਿੱਲਾ ਡੇਢ ਕਿੱਲਾ ਹੈਗਾ ਸਰ, ਡੇਢ ਕਿੱਲਾ, ਡੇਢ ਕਿੱਲਾ ਹੁੰਦਾ ਹੈ।
ਇਹ ਕਿੱਲੇ ਡੇਢ ਕਿੱਲਾ ਬਹੁਤ ਹੁੰਦਾ ਜੀ, ਬੜਾ ਬਹੁਤ ਸਫੀਸ਼ੀਐਂਟ ਜਗ੍ਹਾ ਹੈਗੀ ਹੈ ਤਾਂ, ਹੈ ਨਾ?
ਹਾਂਜੀ ਹਾਂਜੀ,
ਕਿਉਂਕਿ ਵੱਡੀ ਸਮੱਸਿਆ ਕੀ ਆਉਂਦੀ ਹੈ ਪਾਰਕਿੰਗ ਦੀ, ਅੱਜ ਕੱਲ੍ਹ ਹਰ ਜਗ੍ਹਾ ਤੇ ਸਮੱਸਿਆ ਹੈਗੀ ਹੈ ਤੇ ਵੀ।
ਇਹ ਸਰ ਆਪਾਂ ਇੱਥੇ ਤੱਕ ਆਪਣਾ ਪੈਲਸ ਰੱਖਾਂਗੇ, ਉਸ ਸਾਈਡ ਰੱਖਾਂਗੇ ਆਪਾਂ ਪਾਰਕਿੰਗ, ਪਾਰਕਿੰਗ ਬਾਥਰੂਮ ਉਸ ਸਾਈਡ ਚਲੇ ਜਾਣੇ ਆਪਣੇ।
ਹੂੰ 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 ਹੂੰ
ਇਹ ਮਿੱਟੀ ਤਾਂ ਹੀ, ਇਹ ਤਾਂ ਬਹੁਤ ਡੂੰਘਾ ਹੀ ਸਰ, ਇਹਦੇ 'ਚ ਮੇਰੇ ਖਿਆਲ ਤੋਂ ਘੱਟੋ ਘੱਟ ਹੁਣ ਤੱਕ 70 ਟਿੱਪਰ ਪੈ ਗਏ ਜੀ ਅੰਦਰ ਤੋਂ ਲੈ ਕੇ ਬਾਹਰ ਤੱਕ ਜੀ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਅਜੇ ਚੱਲੇ ਰਿਹਾ ਮਿੱਟੀ ਦਾ ਕੰਮ।
ਹੂੰ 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 ਠੀਕ ਹੈ ਜੀ।
ਇਹ ਸ਼ੈੱਡ ਆਪਣਾ ਹੋ ਗਿਆ, ਹੁਣ ਇਹਦੇ 'ਚ ਆਪਾਂ ਚਾਰ ਦੀਵਾਰੀਆਂ ਕਰਨੀਆਂ ਨੇ।
ਹਾਂ, ਠੀਕ ਹੈ ਜੀ।
ਚਾਰ ਦੀਵਾਰੀ ਕਰਕੇ ਫਿਰ ਬਾਹਰ ਦੀ ਚਾਰ ਦੀਵਾਰੀ, ਉਧਰ ਬਾਥਰੂਮ ਵਗੈਰਾ ਹੋ ਗਏ ਆਪਣਾ, ਜੋ ਵੀ ਟਾਇਲਟ, ਔਰ ਨਾਲੇ ਵਿਦ ਪਾਰਕਿੰਗ, ਉਸ ਸਾਈਡ ਪਾਰਕਿੰਗ ਰੱਖ ਦਾਂਗੇ ਆਪਾਂ।
ਹੂੰ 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 ਠੀਕ ਹੈ ਜੀ। ਤੇ
ਅੱਗੇ ਆਪਣੇ ਸਕੂਲ ਦਾ ਵੀ ਗਰਾਊਂਡ ਦਾ ਕੰਮ ਚੱਲ ਰਿਹਾ ਜੀ, ਇਹ ਪਾਸ ਕਰਾਉਣਾ ਜੀ ਆਪਾਂ।
ਜੇ ਆਪਾਂ ਇਹਦੀ ਲਾਗਤ ਕਿੰਨੀ ਕੁ ਆਈ ਹੈ ਜੀ, ਇਹਦੀ ਟੋਟਲ ਬਜਟ ਕਿੰਨਾ ਹੈਗਾ, ਕੁਝ ਆਈਡੀਆ ਕੁਝ ਰਫਲੀ ਕੁਝ?
ਸਰ ਮੈਂ ਰਫਲੀ ਨਾ ਨਾ ਕਰਦੇ ਸਰ, ਇਹਦੇ ਤੇ 60-70 ਲੱਖ ਰੁਪਏ ਤਾਂ ਲੱਗੇ ਜਾਣੇ ਸਰ, ਟੋਟਲੀ ਕੰਪਲੀਟ ਤੱਕ ਸਰ ਲੱਗ ਜਾਣੇ ਇੰਨੇ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਇਹ ਫਰਕ ਤਾਂ ਪੈਂਦਾ ਜੀ। ਦੇਖੋ ਜੀ, ਜੋਸ਼ ਵੀ ਹੈ, ਜਵਾਨੀ ਵੀ ਹੈਗੀ ਹੈ, ਤੇ ਕੰਮ ਕਰਨ ਦਾ ਇੱਕ ਉਹਨੂੰ ਕੀ ਕਹਿੰਦੇ ਆਪਾਂ ਜਜ਼ਬਾ ਵੀ ਹੈਗਾ ਜੀ, ਤੇ ਕੰਮ ਤਾਂ ਹੀ ਹੁੰਦੇ ਹੈਗੇ ਆ ਜੀ। ਠੀਕ ਹੈ ਜੀ। ਤੇ ਪਿੰਡ ਦੇ ਹੋਰ ਵੀ ਮੋਹਤਬਰ ਬੰਦੇ ਵੀ ਸਾਡੇ ਨਾਲ ਇੱਥੇ ਖੜੇ ਹੈਗੇ ਜੀ। ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਰਾਜਪਾਲ ਹੈ ਜੀ।
ਰਾਜਪਾਲ ਜੀ, ਕਿਵੇਂ ਹੈ ਜੀ ਹੁਣ ਚੱਲ ਰਿਹਾ ਜੀ?
ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਅੱਛਾ ਜੀ।
ਹਾਂ
ਤੇ ਪਿੰਡ ਦੇ ਵਿੱਚ ਸਟਰੀਟ ਲਾਈਟ ਵੀ ਲੱਗੀ ਹੈ ਜੀ, solar?
ਹਾਂ ਹਾਂ, ਬਹੁਤ ਕੰਮ ਕਰੇ ਜੀ ਇਹਨੇ।
ਹਾਂ ਨਾ, ਹਾਂ ਹਾਂ।
ਹਾਂ, ਬੜੇ ਕੰਮ ਕਰੇ, ਬਹੁਤ ਕਰਨੇ ਨੂੰ ਪੜੇ।
ਹੂੰ ਹੂੰ ਹੂੰ
ਬੰਦਾ ਨੌਜਵਾਨ ਬੰਦਾ ਜੀ, ਹੁਣ ਤੱਕ ਬੰਦਾ ਮਿਹਨਤੀ ਬੰਦਾ, ਬਹੁਤ ਇਮਾਨਦਾਰ ਬੰਦਾ ਜੀ।
ਹੂੰ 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 ਠੀਕ ਹੈ ਜੀ। ਹੂੰ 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 ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਹਾਂ।
ਵਿਕਾਸ ਮਹਿਤਾ ਜੀ।
ਵਿਕਾਸ ਮਹਿਤਾ ਜੀ। ਮਹਿਤਾ ਜੀ, ਕਿਵੇਂ ਆ ਇੱਥੇ ਪਤਾ ਲੱਗਿਆ ਕਿ ਮੈਂ ਤਾਂ ਰਾਤੀ ਮੈਨੂੰ ਵੀਡੀਓ ਇੱਕ ਮੈਂ ਦੇਖਿਆ ਕਿ ਪਿੰਡ ਦੇ ਵਿੱਚ ਪੂਰਾ ਚਮਕ ਰਿਹਾ ਪਿੰਡ, ਹੈ ਨਾ?
ਸਰ, ਪਿੰਡ ਬਹੁਤ ਵਧੀਆ ਤਰੱਕੀ ਤਰੱਕੀ ਕਰ ਰਿਹਾ ਜੀ। ਤੇ ਬਾਕੀ ਵਿਕਰਮ ਮਹਿਤਾ ਜੀ ਨੂੰ ਪਹਿਲਾਂ ਹੀ ਤੋਂ ਮਤਲਬ ਜਿਹੜਾ ਪਿਛਲੀ ਪੰਚਾਇਤ ਸੀ, ਉਸ ਤੋਂ 2 ਸਾਲ ਪਹਿਲਾਂ ਹੀ ਤਿਆਰੀ ਕਰਨ ਲੱਗੇ ਸੀ ਵੀ ਮੈਨੂੰ ਪਿੰਡ ਤੋਂ ਹੋਰ ਤਰੱਕੀ ਲੈ ਕੇ ਜਾਣਾ, ਹੋਰ ਤਰੱਕੀ ਤੇ ਲੈ ਕੇ ਜਾਣਾ।
ਹੂੰ ਹੂੰ ਹਾਂ, ਇੱਕ ਸੋਚ ਹੁੰਦੀ ਹੈ ਜੀ, ਕਿਉਂਕਿ ਯੂਥ ਹੈ, ਇੱਕ ਨਵੀਂ ਸੋਚ ਹੈਗੀ ਹੈ ਜੀ,
ਠੀਕ ਹੈ, ਇੱਕ ਸੋਚ ਨਵੀਂ, ਬੜੀ ਵਧੀਆ ਸੋਚ ਸੀ।
ਹਾਂਜੀ ਹਾਂ।
ਹੈ ਨਾ? ਤੇ ਤੁਸੀਂ ਤਾਂ ਕਾਫੀ ਦੇਰ ਤੋਂ ਇੱਥੇ ਪਿੰਡ ਦੇ ਇੱਥੇ ਵਸਨੀਕ ਪਿੰਡ ਦੇ ਹੋ, ਹੈ ਨਾ? ਕਿੰਨਾ ਕੁ ਫਰਕ ਆਇਆ ਜੀ ਜੇ?
ਨਹੀਂ, ਬਹੁਤ ਵਧੀਆ ਕੰਮ ਕਰ ਰਿਹਾ ਜੀ, ਬਹੁਤ ਵਧੀਆ।
ਹਾਂਜੀ, ਠੀਕ ਹੈ ਜੀ। ਤੇ ਹਾਂ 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 ਤੇ ਪੁਰਾਣੇ ਜ਼ਮਾਨੇ ਦੇ ਵਿੱਚ ਵੀ sarpanch ਹੁੰਦੇ
ਘਰ ਬਾਰ ਤੇ ਠੀਕ ਆ, ਰੱਜਿਆ ਮੁੰਡਾ, ਸਭ ਕੁਝ ਓਕੇ ਮਤਲਬ ਕਿ ਕੋਈ ਐਜੀ ਬਾਤ ਨਹੀਂ।
ਇਹ ਆਪਣਾ ਪੁਰਾਣਾ sarpanch ਸੀ ਜੀ, 2000 ਕੈਪਟਨ ਸਾਹਿਬ ਦੇ ਟਾਈਮ sarpanch ਸੀ।
ਸੀਗੇ ਜੀ, ਹੈ ਨਾ? ਤੁਸੀਂ ਪੁਰਾਣੇ sarpanch ਹੋ। ਕੀ ਸ਼ੁਭ ਆਪਣਾ? ਵਾਹ ਜੀ ਵਾਹ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਹਰੀਚੰਦ ਹੈ ਜੀ।
ਹਰੀ ਚੰਦ ਜੀ।
ਹਾਂ,
ਤੁਸੀਂ ਬਹੁਤ, ਇਹ ਤਾਂ ਫਿਰ 20 25 30 ਸਾਲ ਪਹਿਲਾਂ ਦੀ ਗੱਲ ਹੋਣੀ ਹੈ ਜੀ, ਹੈ ਨਾ?
ਜਾਂ ਕੈਪਟਨ ਖਜ਼ਾਨਾ ਮੰਤਰੀ ਤਾ ਜੀ।
ਹਾਂ, ਖਜ਼ਾਨਾ ਮੰਤਰੀ, ਉਦੋਂ ਦੇ ਤੁਸੀਂ ਜੁੜੇ ਹੋਏ।
ਹਾਂ ਜੀ, sarpanch.
ਵਾਹ ਜੀ ਵਾਹ, ਕੀ ਬਾਤ ਹੈ ਜੀ।
ਹਾਂ ਜੀ,
ਤੇ ਫਰਕ ਤਾਂ ਹੈਗਾ ਜੀ, ਸਮੇਂ ਦਾ ਫਰਕ ਪੈ ਜਾਂਦਾ ਹੈਗਾ, ਹੈ ਨਾ?
ਬਹੁਤ ਫਰਕ ਪੜ ਗਿਆ ਜੀ।
ਹੈ ਨਾ, ਟੈਕਨੋਲੋਜੀ ਨਵੀਂ ਆ ਗਈ ਹੈ ਜੀ, ਹੈ ਨਾ?
ਹਾਂ ਜੀ, ਹਾਂ ਜੀ, ਹਾਂ ਜੀ। ਇਹ ਹਮਾਰੇ ਉਸਮਾ ਹੋਰ ਹਿਸਾਬ ਕਿਤਾਬ ਦਾ ਨੇ ਆਪਣਾ ਹੋਰ ਨਵਾਂ ਚੜਨਾ ਕਰਦੇ ਜਿਹੜੇ ਵਧੀਆ ਕੰਮ ਕਰਾ ਰਹੇ।
ਹਾਂਜੀ, ਬਿਲਕੁਲ।
ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਫਾਸਟ ਹੋ ਗਿਆ ਹੁਣ ਤਾਂ, ਹੈ ਨਾ? ਤੇਜ਼ ਹੋ ਗਿਆ ਕੰਮ ਜੀ ਸਾਰਾ ਜੀ।
ਪਰ ਇਸ ਬੰਦੇ ਨੇ ਬਹੁਤ ਵੋਟਾਂ ਜਿੱਤ ਕਰੀ ਜੀ।
ਹਾਂ,
ਬਹੁਤ ਉਸਤੇ ਗਾਉਂ ਕਾ ਵਾ ਕਰ ਰਿਹਾ, ਬਹੁਤ ਅੱਛੇ ਉਸਤੇ ਚੱਲ
ਹੂੰ,
ਬਹੁਤ ਮਿਹਨਤੀ ਬੰਦਾ ਜੀ,
ਰਿਹਾ। ਬਹੁਤ ਮਿਹਨਤੀ ਬੰਦਾ,
ਵਾਹ ਜੀ ਵਾਹ, ਠੀਕ ਠੀਕ ਹੈ, ਠੀਕ ਹੈ, ਠੀਕ ਹੈ,
ਬੜਾ ਮਿਹਨਤੀ ਬੰਦਾ।
ਜ਼ਿਆਦਾ ਮਿਹਨਤੀ ਹੈ ਜੀ।
ਵਾਹ ਜੀ ਵਾਹ।
ਹੈਲੋ।
ਇਹ ਦੇਖੋ ਜੀ, ਇਹ ਉਹ ਖੰਭਾ ਹੈਗਾ ਜੀ, ਖੰਭੇ ਦੇ ਥੱਲੇ ਇਹ ਲਾਈਟ ਲੱਗੀ ਹੋਈ ਹੈ ਜੀ। ਇਹ ਲਾਈਟ solar ਦੇ ਨਾਲ ਹੀ ਚੱਲਦੀ ਹੈ ਜੀ। ਪੂਰਾ ਪਿੰਡ ਜਗਮਗਾ ਜਾਂਦਾ ਜੀ ਰਾਤ ਨੂੰ, ਕੋਈ ਟੈਨਸ਼ਨ ਵਾਲੀ ਇੱਥੇ ਗੱਲ ਨਹੀਂ ਹੈਗੀ ਜੀ। ਹਨੇਰੇ ਇਹ ਤੁਸੀਂ ਦੇਖ ਸਕਦੇ ਹੋ ਜੀ, ਪਿੰਡ ਦੀ ਫਿਰਨੀ ਹੈਗੀ ਹੈ ਜੀ। ਤੇ ਆਪਾਂ ਹੁਣੇ ਤੁਹਾਨੂੰ ਦਿਖਾਇਆ ਜੀ, ਇਹ ਪੈਲੇਸ ਤਿਆਰ ਹੋ ਰਿਹਾ ਹੈਗਾ ਇੱਧਰਲੇ ਪਾਸੇ, ਇਹ ਪੈਲੇਸ ਤਿਆਰ ਹੋ ਰਿਹਾ ਜੀ। ਤੇ ਇਹ ਖੰਡਰ ਬਣਿਆ ਜੀ ਸੇਵਾ ਕੇਂਦਰ, ਹੈ ਨਾ? ਤੇ ਆਹ ਸਕੂਲ,
ਇਹਦੇ 'ਚ ਵੀ ਆਪਾਂ ਪ੍ਰੋਵੀਜ਼ਨ ਦੇਵਾਂਗੇ ਲਾਇਬ੍ਰੇਰੀ ਦੀ ਸਰ,
ਤੇ ਇਹ sarpanch ਸਾਹਿਬ ਕਹਿ ਰਹੇ ਕਿ ਇੱਥੇ ਲਾਇਬ੍ਰੇਰੀ ਬਣਾਈ ਜਾਏਗੀ ਜੀ, ਇਹਦਾ ਵੀ ਇਸਤੇਮਾਲ ਹੋਏਗਾ ਜੀ ਇਸ ਬਿਲਡਿੰਗ ਦਾ। ਤੇ
ਜਿੱਥੇ ਬੱਚੇ ਕਾਹਨੂੰ derabassi ਜਾਣਗੇ ਨਾ ਕਿਤੇ, ਆਪਣਾ ਆਰਾਮ ਨਾਲ ਲਾਇਬ੍ਰੇਰੀ 'ਚ ਪੜ੍ਹਨਗੇ।
ਵਾਹ ਜੀ ਵਾਹ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ Bhagwasi. ਆਹ ਦੇਖੋ ਜੀ, ਬੋਰਡ ਤਿਆਰ ਹੈ ਜੀ, ਤੇ ਬੋਰਡ ਇੱਥੇ ਹੁਣ ਲੱਗ ਜਾਣਾ ਹੈਗਾ।
ਇਹ ਆਪਣਾ ਮੱਟੀ ਦਾ ਕੰਮ ਇੱਥੇ ਵੀ ਸਟਾਰਟ ਹੈ ਜੀ। ਇੱਥੇ ਨਾ ਪਾਰਕ ਪਾਸ ਕਰਾ ਹੋ ਗਈ ਆਪਣੀ ਐਮਐਲਏ ਸਾਹਿਬ ਨਾਲ ਗੱਲ ਜੀ।
ਠੀਕ ਹੈ ਜੀ।
ਇੱਥੇ ਆਪਾਂ ਪਾਰਕ ਪਾਸ ਕਰਾ ਰਹੇ ਹਾਂ ਜੀ, ਬੱਚਿਆਂ ਨੂੰ ਖੇਡਣ ਵਾਸਤੇ ਝੂਲੇ ਵਗੈਰਾ ਸਾਰਾ ਕੁਝ ਇੱਥੇ ਲੱਗਣਗੇ ਜੀ।
ਇਹਦਾ ਕਾਫੀ ਡੂੰਘਾ ਹੁੰਦਾ ਸੀਗਾ ਇਹ, ਹਨਾ?
ਬਹੁਤ ਡੂੰਘਾ, ਸੜਕ ਤੋਂ ਕਾਫੀ ਡਾਊਨ ਸੀ, ਹੁਣ ਆਪਾਂ ਸੜਕ ਦੇ ਲੈਵਲ ਲਿਆਏ ਜੀ ਇਹਨੂੰ।
ਇਹ ਜਦੋਂ ਇਲੈਕਸ਼ਨ ਦੇ ਵਿੱਚ ਆਪਾਂ ਇੱਥੇ ਆਏ ਸੀ ਕਵਰੇਜ ਵਾਸਤੇ, ਤੇ ਇਹ ਬੜਾ ਡੂੰਘਾ ਹੁੰਦਾ ਸੀ।
ਹਾਂਜੀ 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 ਹਾਂ
ਆਹ ਦੇਖ ਲਓ, ਇੰਨਾ ਡੂੰਘਾ ਸੀਗਾ, ਇਹ 4 ਫੁੱਟ ਹੁੰਦਾ ਸੀਗਾ ਜੀ।
ਹਾਂਜੀ, ਬਿਲਕੁਲ ਇੰਨਾ ਡੂੰਘਾ ਹੀ ਸਰ, ਇੰਨਾ ਡੂੰਘਾ ਹੀ ਸਰ ਇਹ।
ਆਹ ਦੇਖੋ, ਇਹ ਸੀਗਾ, ਹਨਾ?
ਹੁਣ ਆਪਾਂ ਇਹਦੇ 'ਚ ਭਰਤ ਲਗਭਗ ਮੇਰੇ ਹਿਸਾਬ ਨਾਲ ਕੰਪਲੀਟ ਹੈ, ਬਾਕੀ 2-4 ਟਿੱਪਰ ਹੋਰ ਪੈ ਜਾਣਗੇ ਵੱਧ ਤੋਂ ਵੱਧ। ਆਪਣਾ ਇਹ ਪੂਰਾ ਕੰਪਲੀਟ ਕਰਕੇ ਇਹਦੇ ਝੂਲੇ ਬੱਚਿਆਂ ਵਾਸਤੇ ਖੇਡਣ ਵਾਸਤੇ ਪਾਰਕ, ਵਧੀਆ ਮਾਹੌਲ ਬਣਾਇਆ।
ਠੀਕ ਹੈ ਜੀ, ਠੀਕ ਹੈ ਜੀ। ਹੂੰ ਹੂੰ ਹੂੰ
ਇੱਥੇ ਆਪਣਾ ਕਿਚਨ ਦੇਈ ਜਾਏਗੀ ਜੀ ਇੱਧਰਲੇ ਪਾਸੇ, ਉੱਧਰ ਹੈਗੀ ਕਿਚਨ ਇੱਕ ਆਲਰੇਡੀ, ਇੱਕ ਕਿਚਨ ਆਂਗਣਵਾੜੀ ਵਾਸਤੇ ਇੱਥੇ ਦੇਈ ਜਾਏਗੀ ਜੀ।
ਇਧਰਲੇ ਪਾਸੇ ਜੀ। ਹੂੰ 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 ਤੇ ਕਿੰਨੇ ਕੁ ਬੱਚਿਆਂ ਦੀ ਸਟਰੈਂਥ ਹੈਗੀ ਹੈ ਜੀ ਇੱਥੇ ਪ੍ਰਾਇਮਰੀ ਦੇ, ਜੇ ਆਪਾਂ ਗੱਲ ਕਰੀਏ ਜੀ?
ਠੀਕ ਹੈ ਜੀ। ਸਰ 100 ਕੁ ਬੱਚਾ ਤਾਂ ਹੈਗਾ ਜੀ ਆਪਣੇ।
ਸਮਾਰਟ ਸਕੂਲ ਹੈਗਾ ਜੀ ਇਹ, ਹੈ ਨਾ, ਐਲੀਮੈਂਟਰੀ ਸਮਾਰਟ ਸਕੂਲ।
ਜੀ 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 ਸਰ।
ਤੇ ਕਿਉਂਕਿ ਇੱਥੇ ਦਾ ਥੋੜਾ ਵਿਸ਼ੇਸ਼, ਥੋੜਾ ਅਲੱਗ ਹੀ ਸੁਵਿਧਾਵਾਂ ਵੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਜਿਹੜੀ ਸਮਾਰਟ ਸਕੂਲ ਹੈਗੀ ਹੈ ਨਾ।
ਹੁਣ ਅੱਜ ਦੀ ਛੁੱਟੀ ਹੈ, ਨਹੀਂ ਤੁਹਾਨੂੰ ਖੋਲ ਕੇ ਦਿਖਾਉਂਦਾ ਮੈਂ ਅੰਦਰੋਂ।
ਚਲੋ ਫਿਰ ਆਪਾਂ ਫਿਰ ਕਿਸੇ ਦੇ ਨਾਲ ਬਣਾਵਾਂਗੇ ਜੀ।
ਹਾਂਜੀ ਹਾਂਜੀ
ਇੱਥੇ ਦੇਖੋ ਕਿੰਨਾ ਸ਼ਾਨਦਾਰ ਜੀ, ਇੱਥੇ ਬੂਟੇ ਵੀ ਇਹਨਾਂ ਨੇ ਲਾਉਣੇ ਹੈਗੇ ਆ, ਮਾਹੌਲ ਵਧੀਆ ਬਣਾ ਦੇਣਾ ਜੀ ਇਸ ਤੋਂ ਵੀ ਹੋਰ।
ਹਾਂਜੀ।
ਮਾਹੌਲ ਤਾਂ ਪਹਿਲਾਂ ਵੀ ਬਹੁਤ ਵਧੀਆ ਸੀਗਾ ਸਕੂਲ ਦਾ, ਤੇ ਇਹ ਡਿਵੈਲਪਮੈਂਟ ਦੇ ਕੰਮ ਹੁੰਦੇ ਆ ਜੀ ਸਾਰੇ। ਇੱਛਾ ਸ਼ਕਤੀ ਹੋਣੀ ਚਾਹੀਦੀ ਹੈ ਜੀ ਕੰਮ ਕਰਨ ਦੀ, ਤੇ ਕੰਮ ਆਪਣੇ ਆਪ ਹੀ ਹੋ ਜਾਂਦੇ ਹੈਗੇ ਆ ਜੀ। ਆ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਹਾਲੇ ਪਿੰਡ ਦੀ ਫਿਰਨੀ ਦੇ ਉੱਪਰ ਹੀ ਤੁਰੇ ਫਿਰਦੇ ਜੀ ਆਪਾਂ, ਤੇ ਇੱਕ ਹੋਰ ਪ੍ਰੋਜੈਕਟ ਚੱਲ ਰਿਹਾ ਜੀ, ਇਹਦਾ ਸਾਰੇ ਪਾਸੇ ਕੰਮ ਲੱਗਿਆ ਹੋਇਆ ਜੀ ਇਹ ਹੈ ਡਿਵੈਲਪਮੈਂਟ ਦਾ ਜੀ।
ਬਿਲਕੁਲ ਸਰ, ਬਿਲਕੁਲ।
ਇਹ ਕੀ ਬਣ ਰਿਹਾ ਜੀ ਇਹ?
ਇਹ ਆਪਣਾ ਗਰਾਊਂਡ ਵਿਦ ਪਾਰਕ,
ਠੀਕ ਹੈ ਜੀ, ਮਤਲਬ ਪਲੇਗਰਾਉਂਡ ਵੀ ਹੈਗਾ ਜੀ
ਪਲੇਗਰਾਉਂਡ ਵੀ ਹੈਗਾ, ਪਾਰਕ ਵੀ ਬਣੇਗਾ ਜੀ। ਇਹਦੇ 'ਚ ਪਹਿਲਾਂ ਆਪਣਾ ਬਜ਼ੁਰਗਾਂ ਵਾਸਤੇ ਘੁੰਮਣ ਨੂੰ, ਸੈਰ ਕਰਨ ਵਾਸਤੇ।
ਸੈਰ ਕਰਨ ਵਾਸਤੇ ਜੀ, ਸਵੇਰੇ ਸ਼ਾਮ ਨੂੰ ਕਿਸੇ ਵੀ ਟਾਈਮ ਸੈਰ ਕਰ ਸਕਦੇ ਆ।
ਹਾਂਜੀ, ਇਹਦੇ ਅੰਦਰ ਆਪਣਾ ਟਰੈਕ ਦੌੜਨ ਨੂੰ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸਾਈਡਾਂ 'ਚ ਆਪਣਾ ਬਹਿਣ ਨੂੰ ਚੇਅਰਾਂ।
ਠੀਕ ਹੈ ਜੀ,
ਇਹ ਵੀ ਕਾਫੀ ਡੂੰਘਾ ਸੀ ਆਪਣਾ ਸੜਕ ਤੋਂ, ਇਹ ਵੀ ਲੈਵਲ ਚ ਲਿਆਏ ਆਪਾਂ ਜੀ।
ਠੀਕ ਹੈ ਜੀ। ਚਾਰੋਂ ਪਾਸੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਆ, ਇਹਨਾਂ ਨੂੰ ਮੈਨੇਜ ਕਰਨਾ ਵੀ ਥੋੜਾ ਮੁਸ਼ਕਲ ਹੋ ਹੀ ਜਾਂਦਾ ਹੈਗਾ ਜੀ ਇਹਦੇ ਵਿੱਚ, ਜੇ ਇੰਨੇ ਤੁਸੀਂ ਪ੍ਰੋਜੈਕਟ ਚਲਾ ਰਹੇ ਹੋ ਜੀ, ਤੇ ਵਧੀਆ ਚੱਲ ਰਿਹਾ ਜੀ।
ਕ੍ਰਿਸ਼ਨ ਭਗਵਾਨ ਦੀ ਵਧੀਆ ਕਿਰਪਾ ਹੈ ਜੀ।
ਵਾਹ ਜੀ ਵਾਹ। ਤੇ ਇਹ ਬਿਲਡਿੰਗ ਕਿਹੜੀ ਹੈ? ਸਕੂਲ ਸੀਗਾ ਜੀ ਪਹਿਲਾਂ?
ਇਹ ਪੁਰਾਣੀ ਧਰਮਸ਼ਾਲਾ ਸੀ ਸਰ।
ਪੁਰਾਣੀ ਧਰਮਸ਼ਾਲਾ ਸੀਗੀ ਜੀ ਇਹ ਪਿੰਡ ਦੀ, ਤੇ ਇਹਨੂੰ ਵੀ ਹੁਣ ਮੇਰੇ ਖਿਆਲ ਤੁਸੀਂ ਕੁਛ।
ਹਾਂਜੀ, ਇਹਨੂੰ ਵੀ ਆਪਾਂ ਰਿਪੇਅਰ ਕਰਾ ਕੇ ਨਾ ਵਧੀਆ ਇਹਨੂੰ ਡੈਕੋਰੇਸ਼ਨ ਕਰਾਵਾਂਗੇ ਵਧੀਆ ਤਰੀਕੇ ਨਾਲ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਸਾਈਡ 'ਚ ਮੇਰਾ ਮਨ ਕਰ ਰਿਹਾ ਵੀ ਇਹਦੇ ਸਾਈਡ 'ਚ ਆਪਾਂ ਜਗ੍ਹਾ ਛੱਡੀ ਹੋਈ ਓਪਨ ਜਿਮ ਲਵਾਈਏ, ਬੱਚਿਆਂ ਦੇ ਉਹ ਵੀ ਆਪਣੇ ਨੌਜਵਾਨ ਹੋਣ।
ਅੱਛਾ ਜੀ, ਹੂੰ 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 ਹੂੰ
ਇਹਦੇ 'ਚ ਟੈਲਾਂ ਅੰਦਰ ਰੋੜਾ ਪੈ ਕੇ ਨਾ ਟੈਲਾਂ ਲੱਗ ਜਾਣੀਆਂ ਜੀ ਅੰਦਰ।
ਠੀਕ ਹੈ ਜੀ। ਵਾਹ ਜੀ ਵਾਹ, ਚੱਲ ਰਿਹਾ ਜੀ ਕੰਮ। ਦੇਖੋ ਜੀ, ਮੇਰੇ ਖਿਆਲ ਇਹਦਾ ਤਿਆਰ ਹੋ ਹੀ ਜਾਣਾ ਜੀ, ਹਫ਼ਤੇ ਦਾ ਕੰਮ ਰਹਿ ਗਿਆ ਹੁਣ ਵੱਧ ਤੋਂ ਵੱਧ ਜਾਂ 10 ਦਿਨ,
ਨਹੀਂ ਨਹੀਂ, ਲੱਗ ਜਾਣੇ ਜੀ, 15-20 ਦਿਨ ਲੱਗ ਜਾਣੇ ਜੀ ਇਹਦੇ।
15-20 ਦਿਨ ਲੱਗ ਜਾਣੇ ਇਹਨੂੰ, ਹੈ ਨਾ?
ਜੀ ਸਰ।
ਠੀਕ ਹੈ ਜੀ।
ਇਹ ਰੋੜਾ ਇੱਧਰੋਂ ਪੈਣਾ ਸਟਾਰਟ ਹੋ ਗਿਆ ਜੀ
ਇਹ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਇਹਦੇ ਟਰੈਕ ਬਣਦਾ ਪਿਆ ਜੀ।
ਆਪਣਾ। ਇੱਧਰ ਆਪਾਂ ਓਪਨ ਜਿਮ ਦੀ ਆਪਣਾ ਹੋ ਜੇ ਨਾ, ਛੋਟੀ ਜੀ ਓਪਨ ਜਿਮ ਲੱਗ ਜੇ ਜੀ ਇੱਧਰ।
ਹੂੰ ਹੂੰ ਇੱਧਰ ਓਪਨ ਜਿਮ ਬਣੇਗੀ ਜੀ। ਵਾਹ ਜੀ ਵਾਹ,
ਰਾਮ ਰਾਮ ਜੀ, ਹੋਰ ਤਾਂ ਜੀ ਠੀਕ ਆ? ਨਮਸਕਾਰ ਜੀ। ਇਹ ਆਪਣੇ ਮਨਰੇਗਾ ਤੋਂ ਮੈਡਮ ਨੇ, ਇਹ ਵਧੀਆ ਕੰਮ ਕਰਾ ਰਹੇ ਨੇ ਇੱਥੇ, ਇਹ ਜ਼ਿੰਮੇਵਾਰੀ ਇਹੀ ਦੇਖ ਰਹੇ ਨੇ ਸਾਰੇ ਦਿਨ 'ਚ।
ਨਮਸਕਾਰ। ਹੂੰ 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 ਵਾਹ ਜੀ ਵਾਹ। ਹੂੰ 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 Sarpanch ਸਾਹਿਬ, ਉਮੀਦ ਹੈ ਕਿ ਆਉਣ ਵਾਲੇ ਜਿਹੜੇ ਹੋਰ ਜਿਹੜਾ ਬਾਕੀ ਸਮਾਂ ਵੀ ਪਿਆ ਹੈਗਾ ਹੈ ਨਾ, ਤੁਸੀਂ ਪਿੰਡ ਦੀ ਭਲਾਈ ਵਾਸਤੇ ਪਿੰਡ ਦੇ ਹੋਰ ਇਸ ਤਰ੍ਹਾਂ ਸੋਸ਼ਲ ਤੁਸੀਂ
ਜੀ ਸਰ। ਹਾਂਜੀ ਸਰ। ਆਪਾਂ ਤਾਂ ਸਰ 5 ਸਾਲ ਵਾਸਤੇ ਸਮਰਪਿਤ ਹੋ ਗਏ ਪਿੰਡ ਵਾਸਤੇ, ਬਸ ਉਹ ਇਸ ਤੋਂ ਵੱਧ ਕੁਝ ਨਹੀਂ।
ਠੀਕ ਹੈ ਜੀ। ਹੂੰ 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 ਹੂੰ
ਪਿੰਡ ਵਾਸਤੇ ਹੀ ਕਰਨਾ ਜੋ ਕਰਨਾ।
ਇੱਧਰ ਵੀ ਕੁਝ ਚੱਲ ਰਿਹਾ ਹੈਗਾ ਜੀ?
ਨਹੀਂ ਸਰ, ਇੱਧਰ ਕੁਝ ਨਹੀਂ, ਆਪਣਾ ਇਹ ਆਪਣਾ ਗਲੀ ਬਣਵਾਈ, ਆਪਣਾ ਮਾੜੀ ਵਾਸਤੇ ਨਾ ਰਸਤਾ ਬੜਾ ਖਰਾਬ ਸੀ ਆਪਣਾ।
ਅੱਛਾ ਜੀ,
ਇਹ ਆਪਣਾ ਗਲੀ ਬਣਵਾਈ ਹੈ, ਇਹ ਆਪਣਾ ਨਦੀ ਨੂੰ ਜਾਂਦਾ ਜੀ ਆਪਣਾ ਇਹ ਰਸਤਾ ਤਾਂ।
ਠੀਕ ਹੈ ਜੀ। ਇਹ ਥੱਲੇ ਨੂੰ ਹੈ ਜੀ।
ਹਾਂਜੀ ਹਾਂਜੀ, ਇਹ ਨਦੀ ਅੱਗੇ ਜਾ ਕੇ ਜੀ ਆਪਣੀ ਨਾ। ਇੱਧਰ ਆਪਾਂ ਦੇਖ ਰਹੇ ਹਾਂ ਕੁਛ ਨਾ ਕੁਛ ਪ੍ਰੋਜੈਕਟ ਲੈ ਕੇ ਆਵਾਂਗੇ, ਕੋਈ ਪ੍ਰਮਾਤਮਾ ਦੀ ਵਿਸ਼ੇਸ਼ ਕਿਰਪਾ ਹੋਈ।
ਅੱਛਾ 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 ਅੱਛਾ। ਹੂੰ, ਠੀਕ ਹੈ ਜੀ।
ਹਾਂ, ਇੱਧਰ ਵੀ ਲਿਆਵਾਂਗੇ ਆਪਾਂ ਕੋਈ ਨਾ ਕੋਈ ਪ੍ਰੋਜੈਕਟ।